ਤਸਵੀਰਾਂ ਲੁਧਿਆਣਾ ਦੀਆਂ ਨੇ, ਜਿੱਥੋਂ ਦੇ ਜਮਾਲਪੁਰ ਇਲਾਕੇ ਵਿੱਚ ਘਰੇਲੂ ਕਲੇਸ਼ ਦੇ ਚਲਦਿਆਂ ਇੱਕ ਔਰਤ ਅਤੇ ਉਸ ਦੀ ਛੋਟੀ ਬੱਚੀ ਨੂੰ ਘਰ ਚੋਂ ਬਾਹਰ ਕੱਢ ਦਿੱਤਾ ਗਿਆ, ਜਿਸ ਤੋਂ ਬਾਅਦ ਜਦੋਂ ਕੁਝ ਲੋਕਾਂ ਵੱਲੋਂ ਬੱਚੇ ਤੇ ਔਰਤ ਨੂੰ ਗੁਰਦੁਆਰਾ ਸਾਹਿਬ ਵਿੱਚ ਲਿਆਂਦਾ ਗਿਆ ਤਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਨੂੰ ਕੰਬਲ ਦੇ ਕੇ ਗੁਰਦੁਆਰੇ ਦੇ ਬਾਹਰ ਬਿਠਾ ਦਿੱਤਾ ਗਿਆ, ਜਿਸ ਨੂੰ ਲੈ ਕੇ ਇੱਕ ਨਿਹੰਗ ਸਿੰਘ ਵੱਲੋਂ ਜਿੱਥੇ ਲਾਈਵ ਹੋ ਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਵਾਲ ਚੁੱਕੇ ਗਏ, ਉੱਥੇ ਹੀ ਪ੍ਰਸ਼ਾਸਨ ਅੱਗੇ ਪੀੜਤ ਮਹਿਲਾ ਤੇ ਉਸ ਦੀ ਬੱਚੀ ਨੂੰ ਇਨਸਾਫ ਦਿਵਾਉਣ ਦੀ ਮੰਗ ਵੀ ਕੀਤੀ ਗਈ।
ਕਹਿੰਦੇ ਤੁਸੀਂ ਬਾਹਰ ਬੈਠੇ, ਤੁਸੀਂ ਅੰਦਰ ਨਹੀਂ ਬਿਠਾ ਸਕਦੇ।
ਕਿਹਨੇ ਕਹੀ ਗੱਲ ਇਹ?
ਜਿਹੜੇ ਅੰਦਰ ਕਮੇਟੀ ਦੇ ਪ੍ਰਧਾਨ ਨੇ।
ਕਮੇਟੀ ਦਾ ਪ੍ਰਧਾਨ ਤੁਹਾਨੂੰ ਮਿਲਿਆ ਸੀ ਕੋਈ?
ਅੰਦਰ ਗੁਰਦੁਆਰੇ ਦੇ ਜਿਹੜੇ ਅੰਦਰ ਪ੍ਰਧਾਨ।
ਜਿਹੜੇ ਗੁਰਦੁਆਰਾ ਕਮੇਟੀ ਦੇ ਪ੍ਰਬੰਧਕ ਨੇ, ਪ੍ਰਧਾਨ ਨੇ, ਉਹਨਾਂ ਨੇ ਕਿਹਾ ਤੁਹਾਨੂੰ?
ਹਾਂਜੀ, ਕਹਿੰਦੇ ਅੰਦਰ ਨਹੀਂ ਬੈਠਣਾ ਹੈਗਾ, ਬਾਹਰ ਬੈਠਣਾ।
ਇਹ ਗੁਰਦੁਆਰਾ ਸਾਹਿਬ ਵੱਲੋਂ ਦਿੱਤਾ ਗਿਆ ਜੀ?
ਗੁਰਦੁਆਰਾ ਸਾਹਿਬ ਵੱਲੋਂ ਦਿੱਤਾ ਗਿਆ ਆ। ਇਹਦੇ ਵਿੱਚ ਠੰਡ ਰੁਕ ਜੂ ਕੰਬਲ ਦੇ ਵਿੱਚ?
ਹਾਂ ਹਾਂ।
ਆ ਦੇਖੋ, ਆ ਬੱਚੇ ਨੂੰ ਲੈ ਕੇ ਪਈ ਐ ਆ ਛੋਟੇ ਛੋਟੇ ਕੰਬਲਾਂ ਦੇ ਵਿੱਚ ਕੀ ਹੋਊਗਾ?
ਅੱਛਾ, ਇਹ ਗੁੜੀਆ ਛੋਟੇ ਵਾਲੀ ਹੈ।
ਹਾਂ, ਇਹ ਬੱਚਾ ਨਿੱਕਾ ਜਿਹਾ ਦੇਖੋ ਜੀ, ਆ ਥੱਲੇ ਲੈ ਕੇ ਕੰਬਲ ਬੈਠੀ, ਇਹਦੀ ਇਹਦੀ ਠੰਡ ਰੁਕ ਜੂਗੀ? ਕੌਂਸਲਰ ਸਾਹਿਬ, ਤੇਰੇ ਇਲਾਕੇ ਦੇ ਵਿੱਚ ਕੀ ਹੋ ਰਿਹਾ ਇਹ?
ਹੂੰ
ਕੀ ਹੋ ਰਿਹਾ ਇਹ ਕੌਂਸਲਰ ਸਾਹਿਬ? ਦੇਖੋ, ਤੂੰ ਮੈਨੂੰ ਨਹੀਂ ਪਤਾ ਵੀ ਕਿਹੜੀ ਪਾਰਟੀ ਦਾ ਕਿਹੜੀ ਦਾ ਨਹੀਂ ਹੈਗਾ, ਪਰ ਆ ਜਿਹੜਾ ਕੌਂਸਲਰ ਇਸ ਇਲਾਕੇ ਦਾ ਹੈਗਾ, ਕਿਹੜਾ ਕਿਹੜਾ ਇਲਾਕਾ ਪਿਆ, ਜਮਾਲਪੁਰ ਦਾ ਇਲਾਕਾ, ਇਹ ਕੌਂਸਲਰ ਨੂੰ ਪੁੱਛਣਾ ਚਾਹੁੰਦਾ, ਇਹ ਤੇਰੇ ਬੱਚਿਆਂ ਦੇ ਦਿੱਤਾ ਜਾਵੇ, ਤੇਰੇ ਤੇ ਕੀ ਬੀਤੂਗੀ?
ਹੂੰ
ਉਹਨੂੰ ਮੈਂ ਪੁੱਛਣਾ ਚਾਹੁੰਦਾ ਕੌਂਸਲਰ ਸਾਹਿਬ ਨੂੰ ਵੀ ਤੇਰੇ ਬੱਚੇ ਘਰੋਂ ਬਾਹਰ ਕੱਢ ਕੇ ਆਹ ਕੰਬਲਾਂ ਦੇ ਵਿੱਚ ਸਮਾਇਆ ਜਾਵੇ ਤਾਂ ਤੇਰਾ ਬੀਤੂ ਕੀ, ਤੇਰੇ ਦਿਲ ਤੇ ਕੀ ਬੀਤੂ, ਤੇਰੇ ਤੇ ਕੀ ਹੋਊਗਾ? ਇਹ ਪ੍ਰਮਾਤਮਾ ਸਾਰਿਆਂ ਦੇ ਵਕਤ ਨਾ ਲਿਆਵੇ, ਤੂੰ ਵਕਤ ਲਿਆਇਆ ਇਹਦੇ ਤੇ।
ਬਾਬਾ ਜੀ, ਪਹਿਲਾਂ ਇੱਕ ਵੀਡੀਓ ਵਾਇਰਲ ਹੁੰਦੀ ਜਿਹਦੇ ਵਿੱਚ ਇੱਕ ਬੰਦਾ ਜਿਹਦਾ ਇਸ ਪ੍ਰਾਪਰਟੀ ਨਾਲ ਵੀ ਕੋਈ ਲੈਣ ਦੇਣ ਨਹੀਂ, ਇਸ ਭੈਣ ਨਾਲ ਵੀ ਕੋਈ ਲੈਣ ਦੇਣ ਨਹੀਂ, ਇਹਨੂੰ ਕੁੱਟਦਾ ਹੋਇਆ ਨਜ਼ਰ ਵੀ ਆਉਂਦਾ ਹੈ, ਉਹਨੂੰ ਧੱਕੇ ਮਾਰਦਾ ਨਜ਼ਰ ਵੀ ਆਉਂਦਾ ਹੈ, ਉਸ ਦੀ ਕੰਪਲੇਂਟ ਵੀ ਲਿਖਾਈ ਜਾਂਦੀ ਹੈ, ਉੱਤੇ ਕੋਈ ਕਾਰਵਾਈ ਨਹੀਂ ਹੁੰਦੀ। ਲੇਕਿਨ ਕੀ ਲੱਗਦਾ, ਜਿਹੜੇ ਮਾਨਯੋਗ ਸੀਪੀ ਸਾਹਿਬ ਹੈ, ਜੇਕਰ ਉਹ ਤੱਕ ਵੀਡੀਓ ਜਾਂਦੀ ਹੈ ਤਾਂ ਕੋਈ ਨਾ ਕੋਈ ਕਾਰਵਾਈ ਹੋਣ ਦੀ ਉਮੀਦ ਲੱਗਦੀ?
ਮੈਂ ਸੀਪੀ ਸਾਹਿਬ ਨੂੰ ਇਹੀ ਕਹਿਣਾ ਚਾਹੁੰਦਾ, ਸੀਪੀ ਸਾਹਿਬ ਜੀ, ਤੁਹਾਡੇ ਅੱਗੇ ਨਾ ਹੱਥ ਜੋੜ ਕੇ ਬੇਨਤੀ ਆ ਸਾਡੀ, ਆ ਬੱਚੀ ਵੱਲ ਦੇਖ ਕੇ ਯਾਰ ਕੁਛ ਕਰ ਲੈ ਯਾਰ ਸਾਹਿਬ, ਕੁਛ ਕਰ ਲੈ, ਸਾਡੀ ਬੇਨਤੀ ਆ, ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ। ਆ ਮੇਰੀ ਧੀ ਵਾਸਤੇ ਆ ਦੇਖ, ਆ ਮੇਰੀ ਬੱਚੀ ਵਾਸਤੇ ਦੇਖ, ਕੀ ਦੇਖ, ਨਿੱਕੀ ਜਿਹੀ ਬੱਚੀ ਆ, ਆ ਬੱਚੀ ਦੇਖ, ਇਹਦੇ ਵਾਸਤੇ ਸੋਚ ਲਓ ਸੀਪੀ ਸਾਹਿਬ, ਆ ਬੱਚੀ ਵਾਸਤੇ ਦੇਖੋ। ਮੈਂ ਜੋ ਵੀ ਹੈ ਜਿੱਦਾਂ ਵੀ ਆ, ਮੈਂ ਆਪਣੀ ਬੱਚੀ ਨੂੰ ਤੇ ਭੈਣ ਨੂੰ ਲੈ ਕੇ ਜਾ ਰਿਹਾ। ਇਹ ਤਾਂ ਗੁਰਦੁਆਰੇ ਵਾਲੇ ਸਮਝ ਗੋਲਕਾਂ ਜੋਗੇ ਹੀ ਰਹਿ ਗਏ ਆ, ਗੋਲਕਾਂ ਦੇ ਵਿੱਚ ਪੈਸਾ, ਬਸ ਪੈਸਾ ਕੱਢ ਲਿਆ, ਖਾ ਲਿਆ, ਬਸ ਆਹੀ ਕੁਛ ਹੈ ਇਹਨਾਂ ਕੋਲੇ, ਹੋਰ ਕੁਛ ਨਹੀਂ ਹੈਗਾ। ਆ ਸਾਡੀ ਬੱਚੀ ਵਾਸਤੇ ਇਹਨਾਂ ਕੋਲੇ ਜਗ੍ਹਾ ਨਹੀਂ, ਇੱਕ ਕਮਰਾ ਨਹੀਂ ਮਿਲਿਆ ਹੈਗਾ ਛੋਟਾ ਜਿਹਾ ਵੀ।
ਵੱਡੀਆਂ ਵੱਡੀਆਂ ਇਮਾਰਤਾਂ ਬਣੀਆਂ ਹੋਈਆਂ, ਵੱਡੇ ਅਹ, ਕਈ ਕਈ ਕਮਰੇ, ਕਈ ਕਈ ਸੌ ਕਮਰੇ ਕਈ ਗੁਰਦੁਆਰਾ ਸਾਹਿਬ ਵਿੱਚ ਬਣੇ ਨੇ, ਲੇਕਿਨ ਹਮੇਸ਼ਾ ਕਿਹਾ ਜਾਂਦਾ ਸੀ ਕਿ ਗੁਰਦੁਆਰੇ ਵਿੱਚ ਰੋਟੀ ਪਾਣੀ ਰਾਤ ਨੂੰ ਰਹਿਣ ਨੂੰ ਜਗ੍ਹਾ ਤੁਹਾਨੂੰ ਜ਼ਰੂਰ ਮਿਲਦੀ ਹੈ, ਇਹ ਅਕਸਰ ਹਮੇਸ਼ਾ ਮਿਲਦੀ ਵੀ ਹੈ, ਲੇਕਿਨ ਅੱਜ ਕਿਉਂ ਨਹੀਂ ਮਿਲ ਪਾ ਰਹੀ ਇਹ ਨਹੀਂ
ਇਹ ਦਿਖਾਵਾ ਜੀ, ਦੇਖੋ ਜੀ, ਇਹ ਸਾਰੀਆਂ ਗੁਰੂ ਘਰ ਦੀ ਗਲਤੀ ਨਹੀਂ, ਗੁਰੂ ਮਹਾਰਾਜ ਨੇ ਨਹੀਂ, ਇਹ ਉਹ ਬੰਦਿਆਂ ਦੀਆਂ ਗਲਤੀਆਂ ਨੇ ਜਿਹੜੇ ਇਹਨਾਂ ਦੇ ਮੈਂਬਰ ਬਣੇ ਹੋਏ ਆ, ਜਿਹੜੇ ਗੁਰਦੁਆਰਿਆਂ ਦੇ ਵਿੱਚ ਰਖਵਾਲੇ ਬਣੇ ਹੋਏ ਆ ਗੁਰਦੁਆਰਿਆਂ ਦੇ, ਉਹਨਾਂ ਦੀਆਂ ਗਲਤੀਆਂ ਨੇ। ਮੈਂ ਕਹਿੰਦਾ ਇਹ ਚੀਜ਼ ਬੰਦ ਹੋਣੀ ਚਾਹੀਦੀ, ਇੱਦਾਂ ਦੇ ਬੰਦਿਆਂ ਤੇ ਪਰਚੇ ਹੋਣੇ ਚਾਹੀਦੇ ਹੈਗੇ ਆ, ਜਿਹੜੇ ਮੈਂਬਰ ਵੀ ਹੈਗੇ ਆ। ਵੀ ਸਾਡੇ ਬੱਚੇ ਦੇਖ ਲਓ ਕਿੱਦਾਂ, ਛੋਟੀ ਜਿਹੀ ਬੱਚੀ ਦੇਖੋ ਕਿੰਨੀ ਸੋਹਣੀ।
ਗੁਰਦੁਆਰਾ ਪ੍ਰਬੰਧਕ ਅੰਮ੍ਰਿਤਸਰ ਸਾਹਿਬ ਨੂੰ ਇਸ ਗੁਰਦੁਆਰੇ ਦੇ ਬਾਰੇ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਨਹੀਂ, ਅਸੀਂ ਦੱਸਾਂਗੇ, ਦਰਬਾਰ ਸਾਹਿਬ ਵੀ ਦੱਸਾਂਗੇ। ਜਹੀ ਜਥੇਬੰਦੀ ਸਾਡੀ ਰਾਜਾ ਰਾਜ ਸਿੰਘ, ਕੁਲਵਿੰਦਰ ਸਿੰਘ ਮੁੱਖ ਜਥੇਦਾਰ। ਜਥੇਦਾਰ ਜੀ, ਆਹ ਦੇਖੋ ਛੋਟੀ ਜੀ ਬੱਚੀ, ਆਹ ਦੇਖੋ ਇੱਧਰ, ਇਹਨਾਂ ਤੇ ਕੁਝ ਕਰੋ, ਇਹਨਾਂ ਤੇ ਕੋਈ ਕਾਰਵਾਈ ਕਰੋ ਇਹਨਾਂ ਦੇ ਉੱਤੇ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।